ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜਿਨ੍ਹਾਂ ਨੂੰ ਰਾਤ 12 ਵਜੇ ਤੋਂ ਬਾਅਦ ਆਪਣੇ ਆਪ ਹੀ ਜਾਗ ਆ ਜਾਂਦੀ ਆ। ਉਹ ਕਹਿੰਦੇ ਵੀ ਸਾਡੀ ਅਚਾਨਕ ਹੀ ਅੱਖ ਖੁੱਲ ਜਾਂਦੀ ਆ, ਅਜਿਹਾ ਸਾਡੇ ਨਾਲ ਕਿਉਂ ਹੁੰਦਾ ਏ? ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਹੀ ਗੱਲਬਾਤ ਕਰਨੀ ਆ ਕਿ ਅੱਧੀ ਰਾਤ ਨੂੰ ਅਚਾਨਕ ਜਾਗ ਆ ਜਾਣੀ, ਇਹਦੇ ਪਿੱਛੇ ਕੀ ਕਾਰਨ ਆ। ਇਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਰਾਤ ਨੂੰ 12 ਵਜੇ ਤੋਂ ਬਾਅਦ ਦਾ ਸਮਾਂ ਅੰਮ੍ਰਿਤ ਵੇਲਾ ਹੀ ਮੰਨਿਆ ਗਿਆ ਏ। ਰਾਤ 12 ਵਜੇ ਤੋਂ ਬਾਅਦ ਅਗਲੇ ਦਿਨ ਦੀ ਸ਼ੁਰੂਆਤ ਹੋ ਜਾਂਦੀ ਆ, ਅਗਲਾ ਦਿਨ ਚੜ੍ਹ ਜਾਂਦਾ ਏ, ਤਾਂ ਇਹ ਵੇਲਾ ਅੰਮ੍ਰਿਤ ਵੇਲੇ ਦੇ ਵਿੱਚ ਹੀ ਆ ਜਾਂਦਾ ਹੈ। ਇਸ ਕਰਕੇ ਪਹਿਲੀ ਗੱਲ ਤਾਂ ਇਹਨੂੰ ਅੱਧੀ ਰਾਤ ਨਹੀਂ ਸਮਝਣਾ, ਇਹਨੂੰ ਅੰਮ੍ਰਿਤ ਵੇਲਾ ਹੀ ਸਮਝਣਾ ਹੈ। ਅਤੇ ਜਿਸ ਵੀ ਮਨੁੱਖ ਨੂੰ ਇਸ ਵੇਲੇ ਦੇ ਵਿੱਚ ਅਚਾਨਕ ਜਾਗ ਆ ਜਾਂਦੀ ਆ, ਆਪਣੇ ਆਪ ਹੀ ਉਹਦੀ ਅੱਖ ਖੁੱਲ ਜਾਂਦੀ ਆ, ਉਹ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ, ਚੰਗੇ ਕਰਮਾਂ ਵਾਲਾ ਇਨਸਾਨ ਸਮਝੇ। ਉਹ ਇਸ ਗੱਲ ਨੂੰ ਸਮਝੇ ਕਿ ਉਹਦੇ ਉੱਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋ ਰਹੀ ਆ, ਬਹੁਤ ਬਖਸ਼ਿਸ਼ ਹੋ ਰਹੀ ਆ, ਕਿਉਂਕਿ ਇਹ ਵੇਲਾ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਇਸ ਵੇਲੇ ਦੇ ਵਿੱਚ ਉੱਠਣਾ ਆਸਾਨ ਨਹੀਂ ਆ। ਉਹੀ ਇਸ ਵੇਲੇ ਦੇ ਵਿੱਚ ਉੱਠ ਪਾਉਂਦੇ ਨੇ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਉਠਾਉਂਦੇ ਆ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਅੱਧੀ ਰਾਤ ਨੂੰ, ਮਤਲਬ ਰਾਤ 12 ਵਜੇ ਤੋਂ ਬਾਅਦ ਜਦੋਂ ਵੀ ਜਾਗ ਆਵੇ, ਭਾਵੇਂ ਉਸ ਵਕਤ ਟਾਈਮ 1 ਵਜਿਆ ਹੋਵੇ, ਭਾਵੇਂ 2 ਵਜੇ ਹੋਣ, ਤੁਸੀਂ ਤੁਰੰਤ ਹੀ ਉਸ ਵਾਹਿਗੁਰੂ ਅਕਾਲ ਜੀ ਦਾ ਨਾਮ ਜਪੋ। ਜੇਕਰ ਤੁਹਾਡੇ ਤੋਂ ਉੱਠ ਕੇ ਬੈਠਿਆ ਨਹੀਂ ਜਾ ਰਿਹਾ ਤਾਂ ਬਿਸਤਰ ਤੇ ਲੰਮੇ ਪਏ ਪਏ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਗੁਰਮੰਤਰ, ਮੂਲ ਮੰਤਰ, ਜੋ ਵੀ ਬਾਣੀ ਤੁਹਾਨੂੰ ਕੰਠ ਆ, ਜਿਸ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਸਕਦੇ ਹੋ, ਬਸ ਉਹ ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਭਾਵੇਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਹੀ ਕਰਨਾ ਸ਼ੁਰੂ ਕਰ ਦਿਓ। ਇਸ ਵੇਲੇ ਦੇ ਵਿੱਚ ਤੁਸੀਂ 5-10 ਮਿੰਟ ਵੀ ਜਪ ਲਿਆ ਤਾਂ ਇਹ ਪੂਰੇ ਦਿਨ ਦੇ ਜਪੇ ਹੋਏ ਦੇ ਨਾਲ ਨਹੀਂ ਰਲਣਾ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਦਾ ਬਹੁਤ ਮਹੱਤਵ ਆ। ਬਸ ਜਦੋਂ ਹੀ ਜਾਗ ਆਉਂਦੀ ਆ, ਉੱਠ ਕੇ ਜਪਣਾ ਸ਼ੁਰੂ ਕਰ ਦਿਓ।
ਜੋ ਗ੍ਰਸਤੀ ਆ, ਪੂਰਾ ਦਿਨ ਜਿਨ੍ਹਾਂ ਨੇ ਕੰਮਕਾਰ ਕਰਨਾ ਹੈ, ਮੰਨਦੇ ਆ ਕਿ ਉਹਨਾਂ ਦੇ ਲਈ ਸਰੀਰ ਨੂੰ ਆਰਾਮ ਦੀ ਵੀ ਲੋੜ ਆ, ਕਿਉਂਕਿ ਸਰੀਰ ਨੂੰ ਪੂਰਾ ਆਰਾਮ ਮਿਲੇਗਾ, ਸਰੀਰ ਦੀ ਥਕਾਵਟ ਦੂਰ ਹੋਵੇਗੀ, ਸਰੀਰ ਨੂੰ ਊਰਜਾ ਐਨਰਜੀ ਮਿਲੇਗੀ, ਤਾਂ ਹੀ ਉਹ ਅਗਲੇ ਦਿਨ ਕੰਮਕਾਰ ਕਰ ਸਕਣਗੇ। ਇਸ ਕਰਕੇ ਸਰੀਰ ਨੂੰ ਆਰਾਮ ਵੀ ਦੇਣਾ ਹੈ। ਪਰ ਜੇ ਅਚਾਨਕ ਅੱਖ ਖੁੱਲ ਗਈ ਹੈ, ਜਾਗ ਆ ਗਈ ਆ, ਤਾਂ ਫਿਰ ਭਾਵੇਂ 5-10 ਮਿੰਟ ਜਪ ਲਓ, ਜਪਣ ਤੋਂ ਬਾਅਦ ਭਾਵੇਂ ਫਿਰ ਸੌਂ ਜਾਣਾ, ਪਰ ਇਹ ਵੇਲਾ ਜ਼ਰੂਰ ਸੰਭਾਲ ਲਓ। ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਨੂੰ ਤਾਂ ਕਿਸੇ ਪਰੇਸ਼ਾਨੀ ਕਰਕੇ, ਚਿੰਤਾ ਕਰਕੇ ਰਾਤ ਨੂੰ ਨੀਂਦ ਨਹੀਂ ਆਉਂਦੀ, ਮਨ ਬੇਚੈਨ ਰਹਿੰਦਾ ਏ, ਵਿੱਚੋਂ ਵਿੱਚ ਸਾਡੀ ਅੱਖ ਖੁੱਲਦੀ ਹੀ ਰਹਿੰਦੀ ਆ, ਕਦੇ ਵੀ ਗੂੜ੍ਹੀ ਨੀਂਦ ਨਹੀਂ ਆਉਂਦੀ। ਤਾਂ ਉਹਨਾਂ ਨੂੰ ਵੀ ਮਹਾਂਪੁਰਖ ਜੀ ਕਹਿੰਦੇ, ਭਾਈ ਤੁਸੀਂ ਵੀ ਇਸ ਵੇਲੇ ਦਾ ਫਾਇਦਾ ਚੁੱਕੋ। ਜਾਗ ਭਾਵੇਂ ਕਿਸੇ ਵੀ ਕਾਰਨ ਕਰਕੇ ਆਉਂਦੀ ਹੋਵੇ, ਭਾਵੇਂ ਕਿਸੇ ਚਿੰਤਾ ਪਰੇਸ਼ਾਨੀ ਕਰਕੇ ਤੁਹਾਨੂੰ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਆ ਰਹੀ, ਭਾਵੇਂ ਸਰੀਰਕ ਦੁੱਖ ਰੋਗ ਕਾਰਨ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ, ਤਾਂ ਇਹ ਵੇਲੇ ਦਾ ਵੀ ਫਾਇਦਾ ਚੁੱਕੋ। ਵੇਲਾ ਤਾਂ ਅੰਮ੍ਰਿਤ ਵੇਲਾ ਹੀ ਆ ਨਾ। ਤੁਹਾਡੇ ਮਨ ਦੀ ਸਥਿਤੀ ਜੋ ਮਰਜ਼ੀ ਹੋਵੇ, ਬਸ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿਓ। ਇਸ ਵੇਲੇ ਦੇ ਵਿੱਚ ਸਾਡਾ ਜੁੜਿਆ ਹੋਇਆ ਮਨ ਸਾਨੂੰ ਤਾਰ ਦੇਵੇਗਾ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ, ਮੰਨਦੇ ਆ ਕਿ ਭਾਗਾਂ ਦਾ ਲਿਖਿਆ ਕੋਈ ਮੇਟ ਨਹੀਂ ਸਕਦਾ, ਪਰ ਭਾਗਾਂ ਦਾ ਲਿਖਿਆ, ਕਰਮਾਂ ਦਾ ਲਿਖਿਆ ਹੋਇਆ ਵੀ ਭਗਤੀ ਮੇਟ ਸਕਦੀ ਆ। ਜੇਕਰ ਪਿੱਛੇ ਕੋਈ ਮਾੜੇ ਕਰਮ ਕਮਾਏ ਆ, ਮਾੜੇ ਕਰਮ ਲਿਖਾ ਕੇ ਆਏ ਆ, ਤੇ ਜੇਕਰ ਇਸ ਮਿਲੇ ਹੋਏ ਜਨਮ ਨੂੰ ਹੀ ਸਵਾਰ ਲਈਏ, ਇਹਦੇ ਵਿੱਚ ਭਗਤੀ ਕਰ ਲਈਏ, ਨੇਕ ਕੰਮ ਕਰ ਲਈਏ, ਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਕਲਮ ਆ, ਉਹ ਲਿਖੇ ਨੂੰ ਮੇਟ ਵੀ ਸਕਦੇ ਆ ਅਤੇ ਸੋਹਣਾ ਸੋਹਣਾ ਹੋਰ ਸਾਡੇ ਲਈ ਲਿਖ ਵੀ ਸਕਦੇ ਆ। ਉਹਨਾਂ ਨੇ ਤਾਂ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਸਾਡੀ ਕਿਸਮਤ ਲਿਖਣੀ ਆ। ਸੋ ਆਪਣੀ ਕਿਸਮਤ ਨੂੰ ਸੋਹਣਾ ਬਣਾਉਣਾ ਹੈ ਜਾਂ ਮਾੜਾ ਬਣਾਉਣਾ ਹੈ, ਇਹ ਸਾਡੇ ਹੱਥ ਵੱਸ ਆ। ਉਹ ਸਤਿਗੁਰ ਸੱਚੇ ਪਾਤਸ਼ਾਹ ਸਭ ਕੁਝ ਕਰਨ ਦੇ ਸਮਰੱਥ ਨੇ। 14 ਸਾਲਾਂ ਦਾ ਕਸ਼ਟ ਉਹ 14 ਮਿੰਟਾਂ ਦੇ ਵਿੱਚ ਕੱਟ ਸਕਦੇ ਆ, 14 ਸਕਿੰਟਾਂ ਦੇ ਵਿੱਚ ਕੱਟ ਸਕਦੇ ਆ, ਇੱਥੋਂ ਤੱਕ ਕਿ ਉਹ ਸੁਪਨੇ ਦੇ ਵਿੱਚ ਵੀ ਕੱਟ ਸਕਦੇ ਆ। ਬਸ ਸਾਡਾ ਭਰੋਸਾ ਆਪਣੇ ਗੁਰੂ ਦੇ ਉੱਤੇ ਪੂਰਾ ਹੋਵੇ, ਸਾਡਾ ਵਿਸ਼ਵਾਸ ਗੁਰੂ ਤੇ ਪੂਰਾ ਹੋਵੇ, ਸ਼ਰਧਾ ਪੂਰੀ ਹੋਵੇ। ਬਸ ਪੂਰੇ ਭਰੋਸੇ ਦੇ ਨਾਲ ਮਾਲਕ ਨੂੰ ਯਾਦ ਕਰਨਾ ਹੈ, ਮਾਲਕ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ। ਸਿਰਫ ਸਿੱਖ ਅਖਵਾਉਣ ਦੇ ਨਾਲ ਆਪਾਂ ਸਿੱਖ ਨਹੀਂ ਬਣ ਜਾਣਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਅਸਲੀ ਸਿੱਖ ਦੀ ਨਿਸ਼ਾਨੀ ਕੀ ਆ? ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਅਸਲੀ ਸਿੱਖ ਦਾ ਘਰ ਕਿੱਦਾਂ ਦਾ ਹੈ? ਤਾਂ ਇਹਦੇ ਜਵਾਬ ਦੇ ਵਿੱਚ ਕਹਿੰਦੇ, ਜਿਹਦੇ ਘਰ ਦੇ ਵਿੱਚ ਹਰ ਰੋਜ਼ ਗੁਰਬਾਣੀ ਪੜ੍ਹੀ ਸੁਣੀ ਜਾਂਦੀ ਹੋਵੇ, ਜਿਸ ਘਰ ਦੇ ਵਿੱਚ ਨੰਗ ਕੱਜਿਆ ਜਾਂਦਾ ਹੋਵੇ, ਤੇ ਇਹ ਨੰਗੇਜ ਸਿਰਫ ਸਰੀਰ ਦਾ ਨਹੀਂ, ਹਰ ਤਰ੍ਹਾਂ ਤੋਂ ਕਿਸੇ ਦਾ ਪਰਦਾ ਕੱਜ ਦੇਣਾ, ਜਿਸ ਘਰ ਦੇ ਵਿੱਚ ਭੁੱਖਾ ਰੱਜ ਕੇ ਜਾਵੇ, ਇਹ ਹੈ ਅਸਲੀ ਸਿੱਖ ਦੇ ਘਰ ਦੀ ਨਿਸ਼ਾਨੀ, ਅਸਲੀ ਸਿੱਖ ਦੀ ਨਿਸ਼ਾਨੀ। ਤੇ ਇਸ ਤਰ੍ਹਾਂ ਦੇ ਘਰਾਂ ਦੇ ਵਿੱਚ ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਬਰਕਤਾਂ ਪ੍ਰਤੱਖ ਵਰਤਦੀਆਂ ਨੇ।
ਉਸ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ, ਕਮੀ ਨਹੀਂ ਆਉਂਦੀ। ਪਰ ਇਹ ਗਿਆਨ ਸਾਨੂੰ ਮਿਲੇਗਾ ਕਿੱਥੋਂ ਅਤੇ ਇਹ ਮਿਲੇ ਹੋਏ ਗਿਆਨ ਨੂੰ ਵਰਤਣ ਦਾ ਬਲ ਕਿੱਥੋਂ ਮਿਲਣਾ ਹੈ? ਗੁਰੂ ਚਰਨਾਂ ਤੋਂ। ਗਿਆਨ ਗੁਰਬਾਣੀ ਚੋਂ ਮਿਲਣਾ ਹੈ ਤੇ ਇਹ ਗਿਆਨ ਨੂੰ ਵਰਤਣ ਦਾ ਬਲ ਗੁਰੂ ਕੋਲੋਂ ਮਿਲਣਾ। ਇਸੇ ਕਰਕੇ ਸਾਨੂੰ ਸਵੇਰੇ ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਨਿਤਨੇਮ ਕਰਨ ਨੂੰ ਕਿਹਾ ਜਾਂਦਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣ ਨੂੰ ਕਿਹਾ ਜਾਂਦਾ ਹੈ, ਕਿਉਂਕਿ ਸਵੇਰੇ ਸਵੇਰ ਦਾ ਜਪਿਆ ਹੋਇਆ ਹੀ ਪੂਰਾ ਦਿਨ ਸਾਡੇ ਕੰਮ ਆਉਂਦਾ ਹੈ। ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਗੁਰੂ ਦਾ ਗਿਆਨ ਅਤੇ ਧਿਆਨ ਹਾਸਲ ਕਰੋ। ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦੁਨੀਆਦਾਰੀ ਦੇ ਵਿੱਚ ਵਿਚਰਨਾ ਸਿਖਾਇਆ ਹੈ ਤੇ ਜੋ ਮਨੁੱਖ ਗੁਰੂ ਉਪਦੇਸ਼ ਦੇ ਅਨੁਸਾਰ ਚੱਲਦੇ ਆ, ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਦੇ ਨੇ, ਉਹ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਹੀ ਸੌਖੇ ਰਹਿੰਦੇ ਆ। ਸੋ ਮੁੱਕਦੀ ਗੱਲ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਬਰਕਤਾਂ ਪ੍ਰਾਪਤ ਕਰਨ ਦੇ ਲਈ ਇਹ ਜ਼ਰੂਰੀ ਕੰਮ ਸਾਨੂੰ ਕਰਨੇ ਪੈਣੇ ਆ। ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਸਭ ਤੋਂ ਪਹਿਲਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਤੇ ਜੋ ਵੀ ਗੁਰਬਾਣੀ ਦੇ ਪਾਠ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਗਿਆਨ ਦਿੱਤਾ ਹੈ, ਜੋ ਸਮਝਾਇਆ ਹੈ, ਫਿਰ ਪੂਰਾ ਦਿਨ ਉਸੇ ਦੇ ਅਨੁਸਾਰ ਚੱਲਣਾ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੌਣਾ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਤੇ ਜੇਕਰ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਬਹੁਤ ਵੱਡੇ ਭਾਗ ਨੇ ਤੁਹਾਡੇ, ਬਹੁਤ ਚੰਗੇ ਕਰਮ ਨੇ ਤੁਹਾਡੇ। ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਦੇ ਨਾਲ ਹੀ ਉੱਠ ਰਹੇ ਹੋ, ਕਿਸੇ ਦੀ ਆਵਾਜ਼ ਦੀ ਸਹਾਇਤਾ ਦੇ ਨਾਲ ਹੀ ਉੱਠ ਰਹੇ ਹੋ, ਤਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੈ। ਤੇ ਜੇਕਰ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਹੀ ਜਾਗ ਆ ਰਹੀ ਆ ਨਾ, ਫਿਰ ਤਾਂ ਤੁਸੀਂ ਪ੍ਰਤੱਖ ਗੁਰੂ ਸਾਹਿਬ ਜੀ ਨੂੰ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਉੱਤੇ ਹੋ ਰਹੀ ਆ। ਕਿਉਂਕਿ ਸੰਗਤ ਜੀ, ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਕਿਉਂਕਿ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਗੋਦ ਆ। ਤੇ ਫਿਰ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉਹ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਹੋਏ। ਤੇ ਗੋਦੀ ਦਾ ਲਾਲ ਆਪਾਂ ਨੂੰ ਸਭ ਨੂੰ ਪਤਾ ਕਿ ਮਾਂ ਪਿਓ ਨੂੰ ਸਭ ਤੋਂ ਪਿਆਰਾ ਹੁੰਦਾ ਏ। ਭਾਵੇਂ ਕਿ ਮਾਂ ਪਿਓ ਨੂੰ ਸਾਰੇ ਹੀ ਬੱਚੇ ਬੜੇ ਪਿਆਰੇ ਹੁੰਦੇ ਆ, ਸਭ ਦਾ ਖਿਆਲ ਰੱਖਦੇ ਆ, ਪਰ ਗੋਦੀ ਦਾ ਲਾਲ ਜ਼ਿਆਦਾ ਲਾਡ ਪਿਆਰ ਲੈਂਦਾ ਏ। ਗੋਦੀ ਦੇ ਲਾਲ ਦੇ ਵਿੱਚ ਮਾਂ ਪਿਓ ਦਾ ਜ਼ਿਆਦਾ ਧਿਆਨ ਰਹਿੰਦਾ ਏ, ਉਹਦੀ ਫਿਕਰ ਜ਼ਿਆਦਾ ਰਹਿੰਦੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਸਾਡੇ ਤੇ ਡਿਪੈਂਡ ਆ, ਇਹਦੇ ਸਾਰੇ ਕੰਮ ਅਸੀਂ ਕਰਨੇ ਆ। ਮਾਂ ਕੰਮਕਾਰ ਕਰਦੀ ਹੋਈ ਵੀ ਆਪਣਾ ਧਿਆਨ ਆਪਣੇ ਬੱਚੇ ਦੇ ਵਿੱਚ ਰੱਖ। ਸੋ ਬਸ ਗੁਰੂ ਦੇ ਗੋਦੀ ਦੇ ਲਾਲ ਬਣਨਾ ਏ। ਫਿਰ ਆਓ ਅੱਜ ਤੋਂ ਰੋਜ਼ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿੱਠਾ ਪਿਆਰਾ ਨਾਮ ਜਪਣਾ ਹੈ।
ਗੁਰੂ ਮੰਤਰ ਜਪ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਫਿਰ ਉਸ ਤੋਂ ਬਾਅਦ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਸਾਨੂੰ ਪਤਾ ਲੱਗਦਾ ਕਿ ਵਾਹਿਗੁਰੂ ਜੀ ਦੀ ਸਾਡੇ ਤੇ ਬਹੁਤ ਕਿਰਪਾ ਹੋ ਰਹੀ ਆ। ਸਾਡੇ ਅੰਦਰ ਦੀ ਮਰੂ ਮਨ ਖਤਮ ਹੋ ਜਾਂਦੀ ਆ, ਸਾਡੇ ਅੰਦਰ ਦੀ ਨਿਰਾਸ਼ਾ, ਨੈਗੇਟਿਵਿਟੀ ਖਤਮ ਹੁੰਦੀ ਆ, ਸਾਡਾ ਜੀਵਨ ਚੜ੍ਹਦੀ ਕਲਾ ਵਾਲਾ ਬਣ। ਸੋ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਵੀ ਕਰਨਾ ਹੈ ਤੇ ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਤੇ ਫਿਰ ਪੂਰਾ ਦਿਨ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਚੱਲਣਾ ਹੈ। ਜਿਹੜੇ ਕੰਮਾਂ ਤੋਂ ਗੁਰੂ ਸਾਹਿਬ ਜੀ ਨੇ ਵਰਜਿਆ, ਉਹਨਾਂ ਤੋਂ ਦੂਰ ਰਹਿਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਈਰਖਾ, ਹੰਕਾਰ, ਨਿੰਦਿਆ, ਚੁਗਲੀ ਤੋਂ ਦੂਰ ਰਹਿਣ ਨੂੰ ਕਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਰਬੱਤ ਦਾ ਭਲਾ ਕਰਨ ਨੂੰ ਕਿਹਾ ਹੈ। ਤਾਂ ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਹੀਂ ਕਰਨਾ। ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਮਾੜਾ ਕਰਨ ਨਾ ਤਾਂ ਦੂਰ ਦੀ ਗੱਲ, ਮਾੜਾ ਸੋਚਣ ਤੋਂ ਵੀ ਵਰਜਿਆ ਹੈ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜੀ ਸੋਚ ਵੀ ਆ ਗਈ, ਉਹ ਤੁਹਾਡਾ ਮਾੜਾ ਕਰਮ ਲਿਖ ਦਿੱਤਾ ਜਾਣਾ ਹੈ। ਤੇ ਫਿਰ ਕਰਮਾਂ ਦਾ ਫਲ ਕਈ ਗੁਣਾ ਹੋ ਕੇ ਮਿਲਦਾ ਹੈ। ਜੇ ਚੰਗੇ ਕਰਮ ਕਮਾਵਾਂਗੇ, ਉਹਦਾ ਫਲ ਸਾਨੂੰ ਕਈ ਗੁਣਾ ਚੰਗਾ ਮਿਲੇਗਾ। ਜੇ ਮਾੜੇ ਕਰਮ ਕਮਾਵਾਂਗੇ ਤਾਂ ਫਿਰ ਕਈ ਗੁਣਾ ਹੋ ਕੇ ਉਹ ਮਾੜੇ ਦਾ ਫਲ ਸਾਨੂੰ ਭੋਗਣਾ ਪੈਣਾ ਹੈ। ਉਹ ਆਪਣੇ ਹੱਥ ਦੇ ਵਿੱਚ ਹੈ ਕਿ ਅਸੀਂ ਆਪਣੇ ਕਿੱਦਾਂ ਦੇ ਕਰਮ ਕਮਾਉਣੇ ਆ। ਸੋ ਮੁੱਕਦੀ ਗੱਲ ਇਹ ਆ ਕਿ ਆਪਣੀ ਕਿਸਮਤ, ਆਪਣੇ ਚੰਗੇ ਕਰਮ ਬਣਾਉਣ ਦੇ ਦੋ ਹੀ ਤਰੀਕੇ ਨੇ। ਇੱਕ ਰਵਾਨਗੀ ਕਰਨੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਉਪਦੇਸ਼ ਦੇ ਅਨੁਸਾਰ ਚੱਲਣਾ, ਆਪਣੇ ਜੀਵਨ ਦੇ ਵਿੱਚ ਨੇਕ ਕਰਮ ਕਰਨੇ। ਇਸ ਕਰਕੇ ਜੇਕਰ ਅੰਮ੍ਰਿਤ ਵੇਲੇ ਦੀ ਭਗਤੀ ਮਿਲ ਜਾਵੇ ਤਾਂ ਸਭ ਤੋਂ ਵਧੀਆ ਗੱਲ ਆ। ਸਵੇਰੇ 3 ਤੋਂ ਲੈ ਕੇ 6 ਵਜੇ ਤੱਕ ਤਾਂ ਹਰੇਕ ਗੁਰਸਿੱਖ ਨੂੰ ਹੁਕਮ ਆ, ਭਾਵੇਂ ਉਹਦੇ ਜਿੰਨੇ ਮਰਜ਼ੀ ਕੰਮ ਧੰਦੇ ਨੇ, ਜਿੰਨੀਆਂ ਮਰਜ਼ੀ ਜ਼ਿੰਮੇਵਾਰੀਆਂ ਨੇ, ਇਹ ਵੇਲਾ ਤਾਂ ਹਰੇਕ ਗੁਰਸਿੱਖ ਨੇ ਸੰਭਾਲਣਾ ਹੀ ਸੰਭਾਲਣਾ ਹੈ। ਪਰ ਜੇ ਇਸ ਤੋਂ ਪਹਿਲਾਂ ਜਾਗ ਆ ਜਾਂਦੀ ਹੈ 12 ਤੋਂ 3 ਦੇ ਵਿਚਕਾਰ, ਤਾਂ ਉਸ ਵਕਤ ਦੇ ਵਿੱਚ ਵੀ 5 ਮਿੰਟ ਸੰਭਾਲ ਲਓ, ਸੰਭਾਲੋ ਜ਼ਰੂਰ, ਬਿਰਥਾ ਨਹੀਂ ਜਾਣ ਦੇਣੀ। ਬਸ ਜਦੋਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਂਦੀ ਆ, ਜਦੋਂ ਵੀ ਰਾਤ 12 ਵਜੇ ਤੋਂ ਬਾਅਦ ਜਾਗ ਖੁੱਲਦੀ ਆ, ਵੇਲਾ ਭਾਵੇਂ 12 ਤੋਂ 3 ਦਾ ਹੋਵੇ, ਭਾਵੇਂ 3 ਤੋਂ 5 ਦੇ ਵਿਚਕਾਰ ਦਾ ਹੋਵੇ, ਇਹੋ ਸਮਝੋ ਕਿ ਇਹ ਵੇਲਾ, ਇਹ ਬਖਸ਼ਿਸ਼ ਜਾਂ ਤਾਂ ਮੇਰੇ ਪਿਛਲੇ ਚੰਗੇ ਕਰਮਾਂ ਕਰਕੇ ਮੈਨੂੰ ਮਿਲੀ ਆ ਤੇ ਜਾਂ ਫਿਰ ਅੱਜ ਮੈਨੂੰ ਚੰਗੇ ਕਰਮ ਬਣਾਉਣ ਦਾ ਮੌਕਾ ਮਿਲਿਆ ਹੈ। ਬਸ ਇਹ ਮੌਕਾ ਹੱਥੋਂ ਮੈਂ ਜਾਣ ਨਹੀਂ ਦੇਣਾ, ਉੱਠ ਕੇ ਬੈਠ ਕੇ ਨਾਮ ਜਪਣਾ ਹੈ।